ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਪਣੇ ਜੋ ਵੂਲਨ ਸਟੱਫ ਦੇ ਕੱਪੜੇ ਹੁੰਦੇ ਨੇ, ਪਸ਼ਮੀਨੇ ਦੇ ਕੱਪੜੇ ਹੁੰਦੇ ਨੇ, ਸੂਟ ਹੁੰਦੇ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੰਭਾਲ ਕੇ ਰੱਖ ਸਕਦੇ ਹਾਂ ਤਾਂ ਜੋ ਇਹਨਾਂ ਦਾ ਖਿਲਾਰਾ ਨਾ ਪਵੇ। ਇਹ ਹੈਗਾ ਜੀ ਮੇਰਾ ਕੁੜਤਾ ਬਣਿਆ ਹੋਇਆ। ਇਹ ਮੋਟਾ ਕੰਬਲ ਵਾਲਾ ਕੱਪੜਾ ਹੁੰਦਾ, ਜਿਹੜਾ ਆਪਾਂ ਕਹਿੰਦੇ ਤੁਲਵਾਂ ਮਿਲਦਾ ਹੁੰਦਾ, ਉਸ ਸਟੱਫ ਦੇ ਵਿੱਚ ਇਹ ਬਣਿਆ ਹੋਇਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਕ ਸਾਈਡ ਤੋਂ ਨੀਚੇ ਨੂੰ ਫੋਲਡ ਕਰਕੇ, ਘੇਰੇ ਵਾਲੀ ਸਾਈਡ ਤੋਂ ਦੋ ਗਿੱਠ ਸਰ ਆਪਾਂ ਫੋਲਡ ਕਰ ਲਏ ਸੀ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਤਹਿ ਦੀ ਤਰ੍ਹਾਂ ਮਾਰ ਕੇ ਤੇ ਪਜਾਮਾ ਆਪਾਂ ਇਹਦੇ ਵਿੱਚ ਹੀ ਕੈਰੀ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਤਹਿ ਲਗਾ ਲਈ ਤੇ ਜੋ ਆਪਾਂ ਨੀਚੇ ਫੋਲਡ ਕੀਤਾ ਸੀ, ਉਸ ਤੋਂ ਆਪਾਂ ਦੋਨੇ ਕਾਰਨਰ ਨੂੰ ਫੜ ਕੇ ਇਹਨੂੰ ਵਿੱਚ ਨੂੰ ਇਨਸਰਟ ਕਰਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਪੈਕ ਹੋ ਜਾਵੇ। ਦੇਖੋ, ਇਸ ਤਰ੍ਹਾਂ ਇਹ ਗੱਦੀ ਸਟਾਈਲ ਬਣ ਜਾਏਗਾ ਤੇ ਬਿਲਕੁਲ ਇਹਦਾ ਖਿਲਾਰਾ ਨਹੀਂ ਪਊਗਾ। ਜਿਸ ਤਰ੍ਹਾਂ ਆਪਾਂ ਇਹਨੂੰ ਰੱਖਾਂਗੇ ਤੇ ਉਸੇ ਤਰ੍ਹਾਂ ਹੀ ਆਪਾਂ ਇਹ ਚੱਕ ਲਵਾਂਗੇ ਇਹਨੂੰ, ਕਿਉਂਕਿ ਹੁਣ ਸਰਦੀ ਦਾ ਮੌਸਮ ਹੈ ਜਿਹੜਾ ਤਕਰੀਬਨ ਚਲਾ ਹੀ ਗਿਆ ਤੇ ਹੁਣ ਇਹਨਾਂ ਨੂੰ ਪਾਉਣ ਦਾ ਮੌਸਮ ਵੀ ਨਹੀਂ ਹੈਗਾ, ਤਾਂ ਕਰਕੇ ਆਪਾਂ ਇਹਨਾਂ ਨੂੰ ਸੰਭਾਲ ਕੇ ਇਸ ਤਰ੍ਹਾਂ ਰੱਖ ਸਕਦੇ ਹਾਂ। ਤੇ ਇਹ ਹੈਗਾ ਜੀ ਆਪਣਾ ਵੈਲਵਟ ਦਾ ਸੂਟ। ਵੈਲਵਟ ਦੇ ਸੂਟ ਹੁੰਦੇ ਨੇ ਜਿਹੜੇ ਕਾਫੀ ਹੈਵੀ ਹੁੰਦੇ ਨੇ, ਇਹਨਾਂ ਨੂੰ ਕੈਰੀ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ। ਤੇ ਇਸ ਦੀ ਸਲਵਾਰ ਲਵਾਂਗੇ ਸਭ ਤੋਂ ਪਹਿਲਾਂ ਆਪਾਂ, ਤੇ ਇਸ ਤੋਂ ਇਸ ਤਰ੍ਹਾਂ ਆਪਾਂ ਇਹਨੂੰ ਤਹਿ ਦੀ ਤਰ੍ਹਾਂ ਲਗਾ ਕੇ ਤੇ ਇੱਕ ਸਾਈਡ ਇਹਦੀ ਆਪਾਂ ਬਾਹਰ ਨੂੰ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਉੱਪਰਲੀ ਸਾਈਡ ਹੈ ਜਿਹੜੀ ਥੋੜ੍ਹੀ ਜਿਹੀ ਫੋਲਡ ਕਰ ਲਵਾਂਗੇ ਤੇ ਕਮੀਜ਼ ਹੈ ਜਿਹੜਾ ਆਪਾਂ ਚੰਗੀ ਤਰ੍ਹਾਂ ਇਹਨੂੰ ਜੋ ਆਪਾਂ ਸਿੰਪਲ ਤਹਿ ਲਗਾਉਂਦੇ ਹੁੰਦੇ ਹਾਂ, ਉਸੇ ਤਰ੍ਹਾਂ ਆਪਾਂ ਇਹਨੂੰ ਤਹਿ ਲਗਾਵਾਂਗੇ, ਤੇ ਤਾਂ ਜੋ ਇਹਨਾਂ ਦਾ ਖਿਲਾਰਾ ਨਾ ਪਵੇ ਤੇ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਆਪਣੇ ਕਬਰਡ ਦੇ ਵਿੱਚ ਜਾਂ ਆਪਾਂ ਜਿੱਥੇ ਵੀ ਰੱਖਣੇ ਨੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਫ ਕਰ ਸਕੀਏ। ਲਓ ਜੀ, ਇਸ ਤੋਂ ਬਾਅਦ ਆਪਾਂ ਕਮੀਜ਼ ਹੈ ਜਿਹੜੀ ਚਾਰ ਪੀਸ ਤਹਿਆਂ ਦੇ ਵਿੱਚ ਫੋਲਡ ਕਰ ਲਈ। ਉਸ ਤੋਂ ਬਾਅਦ ਜੋ ਉੱਪਰਲੀ ਸਾਈਡ ਹੈ, ਇਹਨੂੰ ਆਪਾਂ ਉੱਪਰ ਫੋਲਡ ਕਰਾਂਗੇ ਕਮੀਜ਼ ਦੇ ਉੱਪਰ। ਜੋ ਉੱਪਰ ਬੈਲਟ ਵਾਲੀ ਸਾਈਡ ਹੈ, ਇਹਨੂੰ ਆਪਾਂ ਫੋਲਡ ਕਰਾਂਗੇ ਤੇ ਨਾਲ ਹੀ ਆਪਾਂ ਇਹਨੂੰ ਵਿੱਚ ਥੋੜ੍ਹੀ ਜਿਹੀ ਆਪਾਂ ਵਿਚਲੀ ਸਾਈਡ ਫੋਲਡ ਕਰ ਲਵਾਂਗੇ ਤੇ ਜੋ ਆਪਣੀ ਮੂਰੀ ਵਾਲੀ ਸਾਈਡ ਹੈ, ਉਹਨੂੰ ਆਪਾਂ ਅੰਦਰਲੀ ਸਾਈਡ ਥੋੜ੍ਹੀ ਜਿਹੀ ਫੋਲਡ ਕਰ ਦੇਵਾਂਗੇ ਤਾਂ ਜੋ ਨੀਚੇ ਨਾ ਲਟਕੇ। ਤੇ ਜੋ ਆਪਾਂ ਪੀਸ ਬਾਹਰ ਕੱਢਿਆ ਸੀਗਾ ਇੱਕ ਸਾਈਡ ਦਾ, ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਉੱਪਰ ਦੀ ਰੈਪ ਕਰਦੇ ਹੋਏ ਜੋ ਆਪਣੀ ਕਮੀਜ਼ ਰੱਖੀ ਹੋਈ ਹੈ, ਸਭ ਤੋਂ ਨੀਚੇ ਵਾਲੀ ਤਹਿ ਆ ਜਿਹੜੀ, ਉਹਦੇ ਵਿੱਚ ਜਾ ਕੇ ਆਪਾਂ ਇਹਨੂੰ ਇਨਸਰਟ ਕਰਾਂਗੇ। ਦੇਖੋ, ਇਹ ਵੀ ਕਿੰਨੀ ਸੋਹਣੀ ਆਪਣੇ ਸੂਟ ਦੀ ਹੈ ਜਿਹੜੀ ਪੈਕਿੰਗ ਹੋ ਗਈ ਹੈ। ਉਸ ਤੋਂ ਬਾਅਦ ਜੀ ਆਪਣੇ ਕੋਲ ਇਹ ਵਾਲਾ ਹੈਗਾ ਪਸ਼ਮੀਨੇ ਦਾ ਸੂਟ। ਪਸ਼ਮੀਨੇ ਦਾ ਸੂਟ ਹੈ ਜੀ ਇਹ। ਇਹਨੂੰ ਵੀ ਆਪਾਂ ਸਿੰਪਲ ਤਹਿ ਦੀ ਤਰ੍ਹਾਂ ਤਹਿ ਲਗਾਵਾਂਗੇ। ਦੇਖੋ, ਬਿਲਕੁਲ ਦੂਸਰੀ ਤਰ੍ਹਾਂ ਮੈਂ ਨਹੀਂ ਲਗਾਉਂਦੀ ਹੁੰਦੀ ਜੋ ਆਪਾਂ ਸਭ ਤੋਂ ਪਹਿਲਾਂ ਨੀਚੇ ਨੂੰ ਕਰਦੇ ਹੁੰਦੇ, ਮੈਂ ਲੰਬੇ ਤਰ੍ਹਾਂ ਹੀ ਤਹਿ ਲਗਾਉਂਦੀ ਹੁੰਦੀ ਹਾਂ ਸਲਵਾਰ ਦੀ।
ਤੇ ਆਪਣੀ ਕਮੀਜ਼ ਦੀ ਵੀ ਤਹਿ ਲੱਗੀ ਹੋਈ ਸੀਗੀ। ਤੇ ਉਸ ਤੋਂ ਬਾਅਦ ਆਪਾਂ, ਜੇ ਤੁਹਾਡਾ ਸਟੋਲ ਹੈ ਤਾਂ ਸਟੋਲ ਨੂੰ ਤੁਸੀਂ ਰੱਖ ਸਕਦੇ ਹੋ, ਜੇ ਸ਼ਾਲ ਬਣਿਆ ਹੋਇਆ ਤਾਂ ਸ਼ਾਲ। ਇਹ ਮੇਰੇ ਕੋਲ ਬਣਿਆ ਹੋਇਆ ਇਸ ਸੂਟ ਨਾਲ ਪ੍ਰਿੰਟ ਵਾਲਾ ਦੁਪੱਟਾ, ਪਲੇਨ ਸੂਟ ਹੈ ਤੇ ਪ੍ਰਿੰਟ ਦੁਪੱਟਾ ਇਹਦੇ ਨਾਲ ਸਭ। ਤੇ ਇਹਨੂੰ ਆਪਾਂ ਵਿਚਕਾਰ ਰੱਖ ਲੈਣਾ ਸੂਟ ਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਦੁਪੱਟਾ ਇਹ ਜਾਂ ਤੁਹਾਡਾ ਸ਼ਾਲ ਹੈ, ਉਹਨੂੰ ਆਪਾਂ ਨੀਚੇ ਨੂੰ ਫੋਲਡ ਕਰ ਲਵਾਂਗੇ, ਥੋੜਾ ਜਿਹਾ ਫੋਲਡ ਕਰਨਾ। ਦੇਖੋ, ਇੱਕ ਸਾਈਡ ਆਪਣੀ ਸੂਟ ਦੀ ਹੈ ਜਿਹੜੀ ਕਵਰ ਹੋ ਗਈ ਤੇ ਉਸੇ ਤਰ੍ਹਾਂ ਆਪਾਂ ਦੂਜੇ ਸਾਈਡ ਆ ਜਿਹੜੀ ਉਹਨੂੰ ਵੀ ਕਵਰ ਕਰ ਲਵਾਂਗੇ। ਤੇ ਜੋ ਆਪਾਂ ਫੋਲਡ ਕੀਤੀ ਸੀਗੀ ਸਾਈਡ, ਉਸ ਨੂੰ ਆਪਾਂ ਉੱਪਰ ਕਮੀਜ਼ ਤੇ ਰੱਖ ਲੈਣੀ ਹੈ ਸੂਟ ਦੇ। ਤੇ ਉਸ ਤੋਂ ਬਾਅਦ ਜੇ ਤੁਹਾਡੀ ਤਹਿ ਦੂਜੇ ਸਾਈਡ ਵੱਡੀ ਹੈ ਤਾਂ ਤੁਸੀਂ ਉਹਨੂੰ ਥੋੜੀ ਜਿਹੀ ਫੋਲਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਲਿਜਾਂਦੇ ਹੋਏ ਜੋ ਉਹਦਾ ਦੁਪੱਟੇ ਦਾ ਉੱਪਰਲੀ ਸਾਈਡ ਸੀ, ਉਹਦੇ ਵਿੱਚ ਆਪਾਂ ਇਹਨੂੰ ਇਨਸਰਟ ਕਰ ਦੇਵਾਂਗੇ। ਦੇਖੋ ਕਿੰਨੀ ਸੋਹਣੀ ਇਹ ਬਣ ਗਈ। ਤੇ ਆਪਾਂ ਨੂੰ ਪਤਾ ਹੈ ਵੀ ਇਹ ਦੁਪੱਟੇ ਦੇ ਵਿੱਚ ਕਿਹੜਾ ਸੂਟ ਹੈ ਤੇ ਇਹ ਦੁਪੱਟਾ ਜਿਹੜਾ ਕਿਹੜੇ ਸੂਟ ਨਾਲ ਆਪਣੇ ਬਣਿਆ ਹੋਇਆ, ਤੇ ਆਸਾਨੀ ਨਾਲ ਆਪਾਂ ਸਾਰਾ ਸੂਟ ਹੈ ਜਿਹੜਾ ਇਕੱਠਾ ਪੀਸ ਆਪਾਂ ਨੂੰ ਮਿਲ ਜਾਵੇਗਾ। ਤੇ ਇਸ ਤੋਂ ਬਾਅਦ ਜੀ ਇਹ ਵਾਲਾ ਸੂਟ ਹੈ ਜਿਹੜਾ ਆਪਾਂ ਇਹਦੀ ਤਹਿ ਲਗਾਵਾਂਗੇ ਥੋੜੇ ਜਿਹੇ ਵੱਖਰੇ ਤਰੀਕੇ ਨਾਲ। ਇਹਨੂੰ ਆਪਾਂ ਕਮਰ ਵਾਲੀ ਸਿਲਾਈ ਤੱਕ ਫੋਲਡ ਕਰ ਲੈਣਾ ਬੈਕ ਸਾਈਡ ਤੋਂ। ਉਸ ਤੋਂ ਬਾਅਦ ਆਪਾਂ ਇਹਦੇ ਨਾਲ ਜੋ ਸਲਵਾਰ ਦੁਪੱਟਾ ਸਾਰਾ ਇਕੱਠਾ ਹੀ ਪੀਸ ਇਹਨੂੰ ਉੱਪਰ ਰੱਖਾਂਗੇ। ਤੇ ਜਿਹੜੀ ਸਲਵਾਰ ਹੈ ਇਹਨੂੰ ਵੀ ਆਪਾਂ ਲੰਬੇ ਸਟਾਈਲ ਦੇ ਵਿੱਚ ਤਹਿ ਲਗਾ ਲਵਾਂਗੇ, ਕਿਉਂਕਿ ਜਦੋਂ ਆਪਾਂ ਸੂਟ ਸੀਜ਼ਨ ਸਟਾਰਟ ਹੁੰਦਾ ਏ ਜਾਂ ਸੀਜ਼ਨ ਆਫ ਹੁੰਦਾ, ਜਦੋਂ ਆਪਾਂ ਸੂਟ ਨੂੰ ਸੰਭਾਲਦੇ ਹਾਂ ਤੇ ਆਪਣਾ ਇਕੱਠਾ ਸੂਟ ਹੈ ਜਿਹੜਾ ਸੰਭਾਲਿਆ ਜਾਂਦਾ, ਤੇ ਜਦੋਂ ਆਪਾਂ ਲੈਣਾ ਹੁੰਦਾ ਤਾਂ ਵੀ ਆਪਾਂ ਸੂਟ ਹੈ ਜਿਹੜਾ ਇਕੱਠਾ ਚੱਕ ਲੈਂਦੇ ਹਾਂ। ਨਹੀਂ ਆਪਣਾ ਦੁਪੱਟਾ ਨਹੀਂ ਮਿਲਦਾ, ਕਈ ਵਾਰੀ ਆਪਾਂ ਨੂੰ ਸਲਵਾਰ ਜਾਂ ਕਮੀਜ਼ ਨਹੀਂ ਮਿਲਦੀ ਹੁੰਦੀ, ਇਸ ਤਰ੍ਹਾਂ ਅਲੱਗ-ਅਲੱਗ ਹੋ ਜਾਂਦੇ ਨੇ। ਇਸ ਤਰ੍ਹਾਂ ਆਪਣੇ ਸਾਰੇ ਸੂਟ ਨੇ ਜਿਹੜੇ ਇਕੱਠੇ ਦੇ ਇਕੱਠੇ ਹੀ ਰਹਿਣਗੇ। ਤੇ ਲੋ ਜੀ, ਆਪਾਂ ਦੁਪੱਟਾ ਹੈ ਜਿਹੜਾ ਇਹਨੂੰ ਵੀ ਤਹਿ ਲਗਾ ਲਈ, ਪੂਰੀ ਸਲਵਾਰ ਦੇ ਉੱਪਰ ਇਹਨੂੰ ਆਪਾਂ ਰੱਖ ਲਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਮੀਜ਼ ਨੂੰ ਦੋਨੇ ਸਾਈਡ ਤੋਂ ਜਿਸ ਤਰ੍ਹਾਂ ਆਪਾਂ ਤਹਿ ਲਗਾਉਂਦੇ ਹੁੰਦੇ ਆ, ਉਸੇ ਤਰ੍ਹਾਂ ਆਪਾਂ ਇਹਨੂੰ ਤਹਿ ਲਗਾਵਾਂਗੇ। ਦੋਨੇ ਸਾਈਡ ਤੋਂ ਆਪਾਂ ਇਹਨੂੰ ਫੋਲਡ ਕਰਕੇ ਦੇਖੋ, ਇਸ ਤਰ੍ਹਾਂ ਆਪਾਂ ਤਹਿ ਲਗਾ ਲੈਣੀ ਆ। ਤੇ ਜਦੋਂ ਆਪਾਂ ਇਹਨੂੰ ਫੋਲਡ ਕਰਨਾ, ਉਸ ਤੋਂ ਬਾਅਦ ਇਹਨੂੰ ਆਪਾਂ ਦੇਖੋ, ਆਪਾਂ ਉੱਪਰਲੀ ਸਾਈਡ ਥੋੜਾ ਜਿਹਾ ਆਪਾਂ ਨੀਚੇ ਵਾਲੀ ਸਾਈਡ ਤੋਂ ਵੱਧ ਰੱਖਾਂਗੇ, 5-6 ਉਂਗਲ ਆਪਾਂ ਵੱਧ ਰੱਖਣਾ। ਤੇ ਜੋ ਆਪਣੀ ਨੀਚੇ ਵਾਲੀ ਸਾਈਡ ਫੋਲਡ ਕੀਤੀ ਹੋਈ ਸੀ, ਉਹਦੇ ਵਿੱਚ ਇਹਨੂੰ ਆਪਾਂ ਇਨਸਰਟ ਕਰ ਦੇਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਇਹਨੂੰ ਕਰ ਪਾ ਦੇਣਾ। ਦੇਖੋ ਕਿੰਨਾ ਸੋਹਣਾ ਇਹ ਪੀਸ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਲਓ ਜੀ, ਦੇਖੋ ਹੁਣ ਇਹਦੇ ਵਿੱਚ ਹੀ ਆਪਣਾ ਦੁਪੱਟਾ ਹੋ ਗਿਆ ਤੇ ਵਿੱਚ ਹੀ ਆਪਣੀ ਸਲਵਾਰ ਤੇ ਪੂਰਾ ਸੂਟ ਹੈ ਜਿਹੜਾ ਇਕੱਠਾ ਹੋ ਗਿਆ। ਤੇ ਜਦੋਂ ਮਰਜ਼ੀ ਆਪਾਂ ਇਹਨੂੰ ਚੱਕ ਲਈਏ ਤੇ ਆਪਾਂ ਨੂੰ ਸਾਰਾ ਸੈੱਟ ਪੂਰੇ ਦਾ ਪੂਰਾ ਹੀ ਮਿਲੂਗਾ। ਇਸ ਤਰ੍ਹਾਂ ਆਪਾਂ ਆਪਣੇ ਬੈੱਡ ਵਿੱਚ, ਕਬਰਡ 'ਚ, ਜਿੱਥੇ ਮਰਜ਼ੀ ਆਪਾਂ ਆਪਣੇ ਸੂਟ ਰੱਖ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਣੇ ਸਰਦੀ ਜਾ ਰਹੀ ਹੈ, ਹੁਣ ਦਸਤਾਨੇ ਵਗੈਰਾ ਹੁੰਦੇ ਨੇ, ਇਹਨਾਂ ਦੀ ਆਪਾਂ ਨੂੰ ਹੁਣ ਜ਼ਰੂਰਤ ਨਹੀਂ ਹੈਗੀ। ਤੇ ਇਹ ਵੀ ਛੋਟੇ ਪੀਸ ਹੁੰਦੇ ਨੇ ਜੋ ਸਿੰਗਲ ਸਿੰਗਲ ਹੋ ਜਾਂਦੇ ਨੇ। ਤੇ ਇਸ ਨੂੰ ਵੀ ਆਪਾਂ ਅੰਗੂਠੇ ਵਾਲੀ ਸਾਈਡ ਤੋਂ ਅੰਦਰ ਨੂੰ ਇਨਸਰਟ ਕਰਕੇ ਤੇ ਜੋ ਉਂਗਲਾਂ ਨੇ ਉਹਨਾਂ ਨੂੰ ਵੀ ਆਪਾਂ ਵਿੱਚ ਨੂੰ ਫੋਲਡ ਕਰਦੇ ਹੋਏ ਜੋ ਆਪਣੀ ਬਾਹਰਲੀ ਸਾਈਡ ਹੋ ਗਈ, ਉਸ ਤੋਂ ਆਪਾਂ ਬੈਕ ਨੂੰ ਫੋਲਡ ਕਰ ਦੇਣਾ। ਦੇਖੋ, ਦੋਨੇ ਜਸਤਾਨੇ ਜਿਹੜੇ ਆਪਾਂ ਨੇ ਇਕੱਠੇ ਹੋ ਗਏ। ਦੇਖੋ, ਇਸ ਤਰ੍ਹਾਂ ਅੰਗੂਠੇ ਵਿੱਚ ਨੂੰ ਫੋਲਡ ਕਰ ਲਏ ਤੇ ਉਂਗਲਾਂ ਆਪਾਂ ਹੇਠਾਂ ਨੂੰ ਫੋਲਡ ਕਰ ਲਈਆਂ। ਤੇ ਇਸ ਤਰ੍ਹਾਂ ਜੋ ਆਪਣੀ ਦੇਖੋ ਇਹ ਵਾਲੀ ਬਾਹਰ ਵਾਲੀ ਸਾਈਡ ਸੀਗੀ, ਇਹਦੇ ਵਿਚਲੀ ਸਾਈਡ ਆਪਾਂ ਫੋਲਡ ਕਰ ਲੈਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਕਿੰਨਾ ਸੋਹਣੇ ਇਹ ਪੀਸ ਬਣ ਕੇ ਰੈਡੀ ਹੋ ਗਏ। ਬਿਲਕੁਲ ਆਪਾਂ ਆਸਾਨੀ ਨਾਲ ਰੱਖ ਸਕਦੇ ਇਹਨਾਂ ਨੂੰ, ਜਿੰਨੇ ਮਰਜ਼ੀ ਪੀਸ ਹੋਣ, ਆਪਾਂ ਨੂੰ ਪਤਾ ਲੱਗ ਜਾਣਾ ਹੈ ਦੇਖ ਕੇ ਵੀ ਇਹਦੇ ਵਿੱਚ ਆਪਣੇ ਦੋਨੇ ਪੀਸ ਇਕੱਠੇ ਨੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਸੌਕਸਾਂ। ਜਦੋਂ ਆਪਾਂ ਸੌਕਸ ਨੂੰ ਇਸ ਤਰ੍ਹਾਂ ਇਕੱਠੇ ਕਰਕੇ ਰੱਖ ਦਿੰਦੇ ਤਾਂ ਆਪਣੀ ਸੌਕਸ ਨੇ ਜਿਹੜੇ ਨਾਰਮਲੀ ਉਦੋਂ ਹੀ ਤੈਅ ਇਹਨਾਂ ਦੀ ਖੁੱਲ੍ਹ ਜਾਂਦੀ ਆ। ਤੇ ਇਹਨੂੰ ਆਪਾਂ ਜੇ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਫੋਲਡ ਕਰਦੇ ਜਾਈਏ ਤੇ ਜੋ ਬਾਹਰਲੀ ਸਾਈਡ ਆ, ਇਹਨੂੰ ਆਪਾਂ ਵਿਚਲੀ ਸਾਈਡ ਰੈਪ ਕਰ ਦਈਏ। ਦੇਖੋ, ਕਿੰਨਾ ਸੋਹਣਾ ਇਹ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਨੂੰ ਪਤਾ ਹੁੰਦਾ ਜੀ ਪੂਰੇ ਦੋਨੇ ਸੌਕਸ ਇਹਦੇ ਵਿੱਚ ਨੇ। ਇਸੇ ਤਰ੍ਹਾਂ ਆਪਾਂ ਦੂਜੀ ਸੌਕਸ ਹੈ ਜਿਹੜੀ, ਉਹਨੂੰ ਵੀ ਇਸੇ ਤਰ੍ਹਾਂ ਆਪਾਂ ਫੋਲਡ ਕਰ ਲਵਾਂਗੇ ਰਾਊਂਡ ਸ਼ੇਪ ਦੇ ਵਿੱਚ। ਤੇ ਜੋ ਬਾਹਰਲੀ ਸਾਈਡ ਉਹਦੇ ਆਪਾਂ ਦੇਖੋ ਇਸ ਤਰ੍ਹਾਂ ਇਹਨੂੰ ਵਿਚਲੀ ਸਾਈਡ ਨੂੰ ਆਪਾਂ ਰੈਪ ਕਰ ਦੇਣੀ ਆ। ਲਓ ਜੀ, ਜਿੰਨੇ ਮਰਜ਼ੀ ਆਪਾਂ ਇਹਨੂੰ ਕਿਸੇ ਬਾਕਸ ਦੇ ਵਿੱਚ ਪਾ ਲਈਏ ਜਾਂ ਕਿਸੇ ਲਿਫਾਫੇ ਦੇ ਵਿੱਚ ਪਾ ਲਈਏ ਤਾਂ ਚੰਗੀ ਤਰ੍ਹਾਂ ਰੱਖ ਸਕਦੇ ਹਾਂ। ਇਹ ਨੇ ਜੀ ਆਪਣੀਆਂ ਪੱਗਾਂ ਰੱਖੀਆਂ ਹੋਈਆਂ ਸੀਗੀਆਂ। ਜਦੋਂ ਆਪਾਂ ਇਸ ਤਰ੍ਹਾਂ ਪੱਗਾਂ ਰੱਖਦੇ ਹਾਂ ਤਾਂ ਆਪਣੀਆਂ ਪੱਗਾਂ ਦਾ ਖਿਲਾਰਾ ਪੈ ਜਾਂਦਾ ਹੁੰਦਾ ਅਲਮਾਰੀ ਦੇ ਵਿੱਚ। ਤੇ ਜੇ ਆਪਾਂ ਇਹਨਾਂ ਨੂੰ ਇੱਕ ਅਨੋਖੇ ਜਿਹੇ ਤਰੀਕੇ ਨਾਲ ਰੱਖੀਏ ਤਾਂ ਬਿਲਕੁਲ ਸੋਹਣੀਆਂ ਵੀ ਲੱਗਦੀਆਂ ਤੇ ਆਰਾਮ ਨਾਲ ਆਪਾਂ ਇਹਨਾਂ ਨੂੰ ਕੱਢ ਵੀ ਸਕਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਕ ਪੱਗ ਲਵਾਂਗੇ, ਇਹਨੂੰ ਛੋਟੀ ਤੈਅ ਕਰਕੇ ਇਹਦੀ ਆਪਾਂ ਦੁਬਾਰਾ ਫੇਰ ਦਿਖਾਉਂਦੇ ਤੁਹਾਨੂੰ ਆਪਾਂ। ਇਸ ਤਰ੍ਹਾਂ ਇਹਨੂੰ ਆਪਾਂ ਰਾਊਂਡ ਸ਼ੇਪ ਦੇ ਵਿੱਚ ਰੋਲ ਬਣਾ ਲੈਣਾ ਇੱਕ। ਰੋਲ ਬਣਾਉਣ ਨਾਲ ਇਹ ਬਿਲਕੁਲ ਇੱਕ ਤਾਂ ਜਗ੍ਹਾ ਬਹੁਤ ਘੱਟ ਘੇਰਦੀਆਂ ਨੇ ਤੇ ਬਿਲਕੁਲ ਆਸਾਨੀ ਨਾਲ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ। ਦੇਖੋ, ਬਾਕੀ ਆਪਾਂ ਸਾਰੀਆਂ ਪੱਗਾਂ ਦੇ ਇਸੇ ਤਰ੍ਹਾਂ ਰੋਲ ਬਣਾ ਲਵਾਂਗੇ। ਲਓ ਜੀ, ਰੋਲ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਦੇਖੋ, ਕਿੰਨੇ ਸੋਹਣੇ ਹੁਣ ਬਣੇ ਹੋਏ ਵੀ ਲੱਗਦੇ ਨੇ ਤੇ ਚੱਕਣ ਦੀ ਵੀ ਇਹਨਾਂ ਨੂੰ ਬਿਲਕੁਲ ਆਸਾਨੀ ਹੋ ਜਾਂਦੀ ਹੈ। ਜਦੋਂ ਆਪਾਂ ਅਲਮਾਰੀ ਦੇ ਵਿੱਚੋਂ ਕੱਢਦੇ ਨਹੀਂ, ਆਪਾਂ ਇੱਕ ਪੱਗ ਚੱਕਦੇ ਹਾਂ ਤੇ ਦੂਜੀ ਉਹਦੇ ਨਾਲ ਆ ਜਾਂਦੀ ਹੈ ਤੇ ਸਾਰੀ ਤੈਅ ਹੁੰਦੀ ਜਿਹੜੀ ਖਿਲਰ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਖਾਨੇ ਦੇ ਵਿੱਚ ਰੱਖ ਦੇਵਾਂਗੇ ਨੀਚੇ ਵਾਲੀ ਸਾਈਡ। ਦੇਖੋ, ਇਸ ਤਰ੍ਹਾਂ ਰੱਖ ਲਈ, ਥੋੜਾ ਹਨੇਰਾ ਇੱਥੇ ਦੇਖੋ, ਬਾਕੀ ਤੁਹਾਨੂੰ ਦਿਖ ਰਿਹਾ। ਇਸੇ ਤਰ੍ਹਾਂ ਆਪਾਂ ਇੱਕ ਨੀਚੇ ਵਾਲੀ ਲੇਅਰ ਲਗਾ ਦੇਵਾਂਗੇ। ਚਾਰ ਪੱਗਾਂ ਆਸਾਨੀ ਨਾਲ ਆਪਣੀਆਂ ਟਿਕ ਜਾਂਦੀਆਂ ਨੇ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਇੱਕ ਇੱਕ ਪੱਗ ਹੋਰ ਰੱਖ ਦੇਵਾਂਗੇ। ਇਸ ਤਰ੍ਹਾਂ ਆਪਣੀ ਅਲਮਾਰੀ ਹੈ ਜਿਹੜੀ ਸੋਹਣੀ ਵੀ ਲੱਗੂਗੀ ਤੇ ਖਿਲਾਰਾ ਵੀ ਨਹੀਂ ਪਊਗਾ ਤੇ ਆਪਣੀ ਅਲਮਾਰੀ ਹੈ ਜਿਹੜੀ ਛੋਟੀ ਹੋਵੇ ਤਾਂ ਵੀ ਉਹ ਵੱਡੀ ਲੱਗਣ ਲੱਗ ਜੂਗੀ। ਤੇ ਇਸ ਤਰ੍ਹਾਂ ਦੇ ਆਈਡੀਏ ਨੇ ਜਿਹੜੇ ਬਹੁਤ ਸੋਹਣੇ ਲੱਗਦੇ ਨੇ, ਵਧੀਆ ਲੱਗਦੇ ਨੇ।